ਸਤਿ ਸ਼੍ਰੀ ਅਕਾਲ ਜੀ। ਰੂਹ ਦੇ ਲਫਜ਼ ਪੇਜ ਉੱਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਆਪਾਂ ਤੁਹਾਡੇ ਨਾਲ ਕੱਲ੍ਹ ਹੰਨੈ ਹੰਨੈ ਪਾਤਸ਼ਾਹੀ ਕਿਤਾਬ ਦਾ ਅਧਿਆਇ ਪੰਜਵਾਂ ਸ਼ੁਰੂ ਕੀਤਾ ਸੀ, ਪਰ ਉਹ ਸਮਾਪਤ ਨਹੀਂ ਸੀ ਹੋਇਆ। ਆਪਾਂ ਉਸ ਨੂੰ ਅੱਗੇ ਅੱਜ ਜਾਰੀ ਰੱਖਾਂਗੇ ਤੇ ਉਸ ਨੂੰ ਸਮਾਪਤੀ ਵੱਲ ਲੈ ਕੇ ਜਾਵਾਂਗੇ। ਤਾਂ ਚਲੋ ਆਪਾਂ ਸ਼ੁਰੂਆਤ ਕਰਦੇ ਹਾਂ ਅਧਿਆਇ 5 ਦੀ, ਉਸ ਦਾ ਅਗਲਾ ਭਾਗ। ਨਗਾਰੇ ਵੱਜਣ ਦੀ ਆਵਾਜ਼ ਆ ਰਹੀ ਹੈ। ਨਿਸ਼ਾਨ ਸਾਹਿਬ ਝੂਲਦੇ ਨਜ਼ਰੀਂ ਪੈ ਰਹੇ ਹਨ। ਘੋੜਿਆਂ ਦੀਆਂ ਮਾਲਸ਼ਾਂ ਕੀਤੀਆਂ ਜਾ ਰਹੀਆਂ ਹਨ। ਕੁਝ ਸਿੰਘ ਸ਼ਸਤਰਾਂ ਨੂੰ ਮਾਂਜ ਕੇ ਚਮਕਾ ਰਹੇ ਹਨ। ਘੋੜਸਵਾਰੀ, ਤੀਰਅੰਦਾਜ਼ੀ, ਬੰਦੂਕਾਂ ਦੇ ਨਿਸ਼ਾਨਿਆਂ ਦੇ ਅਭਿਆਸ ਚੱਲ ਰਹੇ ਹਨ। ਕੁਝ ਭੁਜੰਗੀ ਉਂਗਲਾਂ ਨਾਲ ਚੱਕਰ ਘੁਮਾ ਰਹੇ ਹਨ। ਲੋਹ ਲੰਗਰ ਤਪ ਰਹੇ ਹਨ। ਦੂਰੋਂ ਆਏ ਸਿੰਘਾਂ ਦੀ ਮੁੱਠੀ ਚਾਪੀ ਕੀਤੀ ਜਾ ਰਹੀ ਹੈ। ਕੁਝ ਸਿੰਘ ਗਾਗਰਾਂ ਭਰ ਕੇ ਜਲ ਢੋ ਰਹੇ ਹਨ। ਇੱਕ ਸਿੰਘ ਦਾਤਣ ਕਰ ਰਿਹਾ ਹੈ ਤਾਂ ਦੂਜਾ ਉਸ ਲਈ ਜਲ ਦਾ ਗੜਵਾ ਲੈ ਕੇ ਖਲੋਤਾ ਹੈ। ਭੱਜ-ਭੱਜ ਕੇ ਸਿੰਘ ਇੱਕ ਦੂਜੇ ਦੀ ਸੇਵਾ ਕਰ ਰਹੇ ਹਨ। ਕਿਸੇ ਤਰ੍ਹਾਂ ਦਾ ਕੋਈ ਸ਼ਰੀਕਾ ਵਿਰੋਧ ਕਿਤੇ ਨਜ਼ਰ ਨਹੀਂ ਪੈਂਦਾ। ਭਾਈ ਸੁਬੇਗ ਸਿੰਘ ਨੇ ਖਾਲਸੇ ਦੇ ਦੀਦਾਰ ਪਾਉਂਦਿਆਂ ਹੀ ਘੋੜੇ ਤੋਂ ਉਤਾਰਾ ਕਰ ਲਿਆ ਹੈ। ਹੇਠਾਂ ਉਤਰ ਕੇ ਉਹਨਾਂ ਧਰਤੀ ਨੂੰ ਹੱਥ ਛੁਹਾ ਖਾਲਸੇ ਨੂੰ ਨਮਸਕਾਰ ਕੀਤੀ ਹੈ। ਖਾਲਸੇ ਦਾ ਦੀਵਾਨ ਸਜਿਆ ਹੋਇਆ ਹੈ। ਰਬਾਬੀ ਸਿੰਘ ਕੀਰਤਨ ਕਰ ਰਹੇ ਹਨ। ਸੁਬੇਗ ਸਿੰਘ ਦੀਵਾਨ ਵਿੱਚ ਪਿੱਛੇ ਖਲੋ ਗਏ ਹਨ। ਇਹ ਸਿੰਘਾਂ ਦੀ ਮਰਿਆਦਾ ਹੈ। ਜਦ ਦਲ ਪੰਥ ਵਿੱਚੋਂ ਕੋਈ ਵੀ ਸਿੰਘ ਘਰ ਜਾਵੇ ਤਾਂ ਕਿਤੇ ਹੋਰ ਬਾਹਰ ਹੋ ਕੇ ਆਵੇ ਤੇ ਜਾਂ ਫਿਰ ਸਰਕਾਰੀ ਨੌਕਰ ਹੋ ਜਾਵੇ ਤਾਂ ਪਹਿਲਾਂ ਆ ਕੇ ਪਿੱਛੇ ਖਲੋ ਜਾਂਦਾ ਹੈ। ਫਿਰ ਸਿੰਘ ਅਰਦਾਸ ਕਰਕੇ ਤਨਖਾਹ ਲਾਉਂਦੇ ਹਨ। ਸੁਬੇਗ ਸਿੰਘ ਨੇ ਦੋਹੇਂ ਹੱਥ ਜੋੜ ਫਤਿਹ ਬੁਲਾਈ ਤੇ ਗਲ ਵਿੱਚ ਪੱਲਾ ਪਾ ਕੇ ਬੋਲੇ, "ਖਾਲਸਾ ਬਖਸ਼ਿਸ਼ਾਂ ਕਰਨ ਵਾਲਾ ਹੈ। ਸਤਿਗੁਰ ਗੁਰੂ ਪੰਥ ਵਿੱਚ ਆਪ ਵਰਤਦੇ ਹਨ। ਅਸੀਂ ਦੁਨਿਆਵੀ ਗ੍ਰਸਥੀ ਜੀਵ, ਜੇ ਖਾਲਸਾ ਸਾਡੇ ਤੇ ਤਰੁੱਠੇ ਅਤੇ ਰਹਿਮਤਾਂ ਦੇ ਘਰ ਆਵੇ ਤਾਂ ਸਾਨੂੰ ਵੀ ਸ਼ਰਨ ਆਇਆਂ ਨੂੰ ਬਖਸ਼ ਕੇ ਕੰਠ ਲਾਵੇ।" ਇਹ ਕਹਿੰਦਿਆਂ ਭਾਈ ਸੁਬੇਗ ਸਿੰਘ ਨੇ ਧਰਤੀ ਨੂੰ ਹੱਥ ਛੁਹਾ ਕੇ ਮੁੜ ਮੱਥੇ ਨੂੰ ਲਾਇਆ। ਖਾਲਸੇ ਨੇ ਅਰਦਾਸ ਕੀਤੀ। ਭਾਈ ਸੁਬੇਗ ਸਿੰਘ ਨੂੰ ਪੰਜ ਦਾਤਣਾਂ ਦੀ ਤਨਖਾਹ ਲਾਈ ਗਈ ਤੇ ਬਖਸ਼ ਦਿੱਤਾ ਗਿਆ।
ਬੜੇ ਆਦਰ ਨਾਲ ਸਵਾਗਤ ਕੀਤਾ ਗਿਆ ਤੇ ਮੂਹਰਲੀਆਂ ਸਫ਼ਾਂ ਵਿੱਚ ਬਿਠਾਇਆ ਗਿਆ। ਜਲ ਪਾਣੀ ਦੀ ਸੇਵਾ ਮਗਰੋਂ ਸਿੰਘਾਂ ਨੇ ਭਾਈ ਸੁਬੇਗ ਸਿੰਘ ਨੂੰ ਆਉਣ ਦਾ ਸਬੱਬ ਪੁੱਛਿਆ। ਖਾਲਸਾ ਜਾਣਦਾ ਸੀ ਕਿ ਭਾਈ ਸੁਬੇਗ ਸਿੰਘ ਦੀ ਸਰਕਾਰੇ ਦਰਬਾਰੇ ਸੋਹਣੀ ਪੁੱਛ ਹੈ, ਸੋ ਜ਼ਰੂਰ ਕੋਈ ਵਿਸ਼ੇਸ਼ ਖ਼ਬਰ ਲੈ ਕੇ ਆਏ ਹੋਣਗੇ। ਭਾਈ ਸੁਬੇਗ ਸਿੰਘ ਨੇ ਸਾਰੀ ਗੱਲ ਵਿਸਥਾਰ ਨਾਲ ਦੱਸੀ ਤੇ ਨਵਾਬੀ ਖਾਲਸੇ ਦੇ ਚਰਨਾਂ ਵਿੱਚ ਭੇਂਟ ਕੀਤੀ। ਖਾਲਸਾ ਧੁਰੋਂ ਆਜ਼ਾਦ ਤਬੀਅਤ ਦਾ ਮਾਲਕ, ਨਵਾਬੀ ਵੱਲ ਕਿਸੇ ਨੇ ਅੱਖ ਭਰ ਕੇ ਵੀ ਨਾ ਤੱਕਿਆ। "ਇਹ ਕੈਸੀ ਬਾਤ ਕਹੀ ਹੈ ਤੁਸਾਂ ਨੇ, ਸੁਬੇਗ ਸਿੰਘ ਜੀ? ਮਹਾਰਾਜ ਨੇ ਖਾਲਸੇ ਨਾਲ ਪਾਤਸ਼ਾਹੀ ਦਾਅਵਾ ਕੀਤਾ ਹੋਇਆ ਹੈ ਤੇ ਖਾਲਸਾ ਖ਼ੈਰਾਤ ਵਿੱਚ ਆਈਆਂ ਨਵਾਬੀਆਂ ਕਿਵੇਂ ਕਬੂਲ ਕਰੇ? ਨਾਲੇ ਤੁਰਕ ਅੱਗ ਹਨ ਤਾਂ ਖਾਲਸਾ ਬਰੂਦ ਹੈ। ਸਾਡਾ ਮੇਲ ਕਦ ਸੰਭਵ ਹੈ?" ਦੀਵਾਨ ਦਰਬਾਰਾ ਸਿੰਘ ਬੋਲੇ। "ਸਤਿਗੁਰਾਂ ਦੇ ਬਚਨਾਂ ਉੱਤੇ ਕੋਈ ਸ਼ੰਕਾ ਨਹੀਂ ਜਥੇਦਾਰ ਜੀ। ਪਾਤਸ਼ਾਹੀ ਖਾਲਸੇ ਦੀ ਹੈ ਤੇ ਰਹੇਗੀ। ਪਰ ਵਖ਼ਤ ਵਿਚਾਰਨਾ ਵੀ ਬੁੱਧੀਮਾਨਾਂ ਦਾ ਕੰਮ ਹੈ। ਜਿਹੜੇ ਬਾਦਸ਼ਾਹ ਲੋਕਾਂ ਤੋਂ ਕਰ ਵਸੂਲਦੇ ਹਨ, ਉਹ ਆਪ ਖਾਲਸੇ ਅੱਗੇ ਨਵਾਬੀ ਭੇਜ ਰਹੇ ਹਨ ਤੇ ਨਾਲ ਹੀ ਮਾਮਲਾ ਦੇ ਰਹੇ ਹਨ। ਖਾਲਸਾ ਤਾਂ ਸਗੋਂ ਬਾਦਸ਼ਾਹ ਤੋਂ ਉੱਚੇ ਰੁਤਬੇ 'ਤੇ ਹੋਇਆ। ਨਾਲੇ ਖਾਲਸੇ ਨੇ ਤਾਂ ਗਊ ਗਰੀਬ ਦੀ ਸੇਵਾ ਹੀ ਕਰਨੀ ਹੈ, ਨਵਾਬੀ ਲੈ ਕੇ ਹੋਰ ਸੋਹਣੀ ਤਰ੍ਹਾਂ ਹੋ ਸਕੇਗੀ। ਗਰੀਬ ਪਰਜਾ ਵੀ ਖਾਲਸੇ ਦੀ ਨਵਾਬੀ ਹੇਠ ਕੁਝ ਸੁੱਖ ਦਾ ਸਾਹ ਲਏਗੀ। ਜੇ ਫੇਰ ਵੀ ਖਾਲਸੇ ਨੂੰ ਕਦੇ ਵੀ ਲੱਗਿਆ ਕਿ ਇਹ ਅਧੀਨਤਾ ਵਾਲੀ ਗੱਲ ਹੈ ਤਾਂ ਕਦ ਵੀ ਨਵਾਬੀ ਵਾਪਸ ਭੇਜ ਦਿਆਂਗੇ।" ਭਾਈ ਸੁਬੇਗ ਸਿੰਘ ਚਾਹੁੰਦੇ ਸਨ ਕਿ ਖਾਲਸਾ ਸੰਧੀ ਦੇ ਰਾਹ 'ਤੇ ਆ ਜਾਵੇ, ਇਹਦੇ ਵਿੱਚ ਪੰਥ ਸਗੋਂ ਹੋਰ ਵਧੇ ਫੁੱਲੇਗਾ। ਕਾਫ਼ੀ ਵਿਚਾਰ ਵਟਾਂਦਰੇ ਮਗਰੋਂ ਸਿੰਘਾਂ ਨੇ ਫ਼ੈਸਲਾ ਕੀਤਾ ਕਿ ਨਵਾਬੀ ਖਾਲਸਾ ਸਵੀਕਾਰ ਕਰੇਗਾ। ਪਰ ਹੁਣ ਵੱਡਾ ਪ੍ਰਸ਼ਨ ਇਹ ਸੀ ਕਿ ਨਵਾਬੀ ਦਿੱਤੀ ਕਿਸ ਨੂੰ ਜਾਵੇ? ਦੀਵਾਨ ਦਰਬਾਰਾ ਸਿੰਘ ਜੀ ਜਥੇਦਾਰ ਨੂੰ ਬੇਨਤੀ ਤੇ ਗਿਆ ਤਾਂ ਉਹਨਾਂ ਨਾਂਹ ਕਰ ਦਿੱਤੀ। "ਅਸੀਂ ਕਲਗੀਧਰ ਪਾਤਸ਼ਾਹ ਜੀ ਦੇ ਦਰਬਾਰ ਵਿੱਚ ਸੇਵਾ ਕੀਤੀ ਹੈ। ਉਹਨਾਂ ਤੋਂ ਛੁੱਟ ਕਿਸੇ ਦੀ ਕੋਈ ਵਸਤੂ ਪ੍ਰਵਾਨ ਨਹੀਂ। ਅਸੀਂ ਨਵਾਬੀ ਕੀ ਕਰਨੀ ਹੈ? ਸਾਡਾ ਦ੍ਰਿੜ ਨਿਸ਼ਚਾ ਹੈ ਕਿ ਖਾਲਸੇ ਦੀ ਪਾਤਸ਼ਾਹੀ ਨੇੜੇ ਆ ਢੁੱਕੀ ਹੈ। ਖਾਲਸਾ ਖ਼ੁਦ ਪਾਤਸ਼ਾਹ ਹੈ, ਉਹ ਕਿਸੇ ਬਾਦਸ਼ਾਹ ਦੀ ਨਵਾਬੀ ਕਿਵੇਂ ਕਬੂਲ ਕਰੇ?" ਨਵਾਬੀ ਰੂਪੀ ਇਹ ਖਿੱਲਤ ਖਾਲਸੇ ਦੇ ਦੀਵਾਨ ਵਿੱਚ ਪਈ ਸੀ ਤੇ ਜਿਸ ਵੱਲ ਵੀ ਉਂਗਲ ਕੀਤੀ ਜਾਂਦੀ ਸੀ, ਖਿੱਲਤ ਉਸ ਵੱਲ ਕਰ ਦਿੱਤੀ ਜਾਂਦੀ ਤੇ ਅੱਗੋਂ ਉਹ ਨਾਂਹ ਕਰ ਕੇ ਆਪਣੇ ਵੱਲੋਂ ਕਿਸੇ ਹੋਰ ਵੱਲ ਧੱਕ ਦਿੰਦਾ। ਇਸ ਤਰ੍ਹਾਂ ਖਾਲਸਾ ਨਵਾਬੀ ਨੂੰ ਠੋਕਰਾਂ ਮਾਰ ਰਿਹਾ ਸੀ ਤੇ ਖਿੱਲਤ ਮਾਣੋ ਕੋਈ ਠੁੱਡੇ ਮਾਰਨ ਵਾਲਾ ਖਿਡੌਣਾ ਬਣ ਕੇ ਰਹਿ ਗਈ ਸੀ।
ਜਿਸ ਵੀ ਸਿੰਘ ਨੂੰ ਬੇਨਤੀ ਕੀਤੀ ਜਾਂਦੀ, ਉਹ ਅੱਗੋਂ ਬਚਨ ਉਚਾਰਦਾ, "ਸਾਡਾ ਪਾਤਸ਼ਾਹੀ ਦਾਅਵਾ ਹੈ ਖਾਲਸਾ ਜੀ। ਜਾਂ ਇੱਥੋਂ ਦੀ ਜਾਂ ਦਰਗਾਹ ਦੀ, ਸਤਿਗੁਰਾਂ ਦੇ ਬਚਨਾਂ ਤੋਂ ਕਿਵੇਂ ਫਿਰੀਏ? ਕਲਗੀਧਰ ਪਿਤਾ ਦੇ ਬਚਨਾਂ ਨੂੰ ਪਿੱਠ ਦੇਣ ਵਾਲੇ ਨੂੰ ਤਾਂ ਕਿਸੇ ਜਹਾਨ ਢੋਈ ਨਹੀਂ।" ਨਵਾਬੀ ਨੂੰ ਪੈਰ ਨਾਲ ਪਰ੍ਹਾਂ ਕਰਦਾ ਇੱਕ ਸਿੰਘ ਬੋਲਿਆ। "ਹਮ ਰਾਖਤ ਪਾਤਸ਼ਾਹੀ ਦਾਵਾ, ਜਾਂ ਇਤ ਕੋ ਜਾਂ ਅਗਲੋ ਪਾਵਾ।" "ਭਾਈ ਸੁਬੇਗ ਸਿੰਘ ਜੀ, ਕੈਸੀ ਅਲੋਕਾਰੀ ਗੱਲ ਕਰਦੇ ਹੋ ਤੁਸੀਂ? ਸ਼ਾਇਦ ਧਰੂ ਤਾਰਾ ਕਦੇ ਆਪਣੀ ਥਾਂ ਛੱਡ ਦਵੇ, ਪਰ ਖਾਲਸਾ ਰਹਿੰਦੀ ਦੁਨੀਆਂ ਤੀਕ ਮਹਾਰਾਜ ਦੇ ਬਚਨ 'ਤੇ ਅਡੋਲ ਖਲੋਤਾ ਰਹੇਗਾ।" ਇੱਕ ਹੋਰ ਸਿੰਘ ਬੋਲਿਆ। "ਮਹਾਰਾਜ ਨੂੰ ਕੀ ਮੂੰਹ ਦੇਵਾਂਗਾ ਖਾਲਸਾ ਜੀ? ਪਾਤਸ਼ਾਹੀ ਵਰ ਛੱਡ ਕੇ ਛੋਟੀ ਜਿਹੀ ਨਵਾਬੀ 'ਤੇ ਡੋਲ ਗਿਆ। ਮੇਰੀ ਮਾਫ਼ੀ ਕਬੂਲ ਕਰੋ।" ਹੱਥ ਬੰਨ੍ਹਦਾ ਇੱਕ ਹੋਰ ਸਿੰਘ ਬੋਲਿਆ। "ਪਰਾਧੀਨ ਤਾਂ ਖੁਆਰੀਆਂ ਈ ਨੇ ਖਾਲਸਾ ਜੀ। ਖਾਲਸਾ ਖ਼ੁਦ ਖ਼ੁਦਾ ਹੈ। ਦੇਣਾ ਲੈਣਾ ਸਭ ਕਲਗੀਧਰ ਜੀਆਂ ਨਾਲ।" ਇਸ ਤਰ੍ਹਾਂ ਦੇ ਬੋਲ ਹਰ ਪਾਸਿਓਂ ਆ ਰਹੇ ਹਨ। ਕੋਈ ਇੱਕ ਵੀ ਸਿੰਘ ਇਹ ਨਵਾਬੀ ਲੈਣ ਲਈ ਤਿਆਰ ਨਹੀਂ। ਸੁਬੇਗ ਸਿੰਘ ਕਹਿਣ ਲੱਗੇ ਕਿ ਕਿਸੇ ਵੀ ਸੇਵਾਦਾਰ ਨੂੰ ਨਵਾਬੀ ਦੇ ਦੇਵੋ, ਪਰ ਵਾਪਸ ਨਾ ਮੋੜੋ। ਕੋਈ ਟਹਿਲੂਆ, ਕੋਈ ਲੰਗਰਾਂ ਵਿੱਚ ਸੇਵਾ ਕਰਨ ਵਾਲਾ, ਕੋਈ ਘੋੜਿਆਂ ਦੀ ਲਿੱਦ ਚੁੱਕਣ ਵਾਲਾ, ਕੋਈ ਲੱਕੜਾਂ ਪਾਣੀ ਢੋਣ ਵਾਲਾ, ਭਾਵੇਂ ਕੋਈ ਵੀ ਸੇਵਾ ਭਾਵ ਵਾਲਾ ਸਿੰਘ ਹੋਵੇ, ਨਵਾਬੀ ਉਸ ਨੂੰ ਭੇਂਟ ਕਰੋ। ਅਕਾਲ ਬੁੰਗੇ 'ਤੇ ਸਜੇ ਦੀਵਾਨ ਵਿੱਚ ਇਹ ਚਰਚਾ ਹੋ ਰਹੀ ਸੀ। ਹੇਠਾਂ ਸੰਗਤ ਜੁੜ ਕੇ ਬੈਠੀ ਫ਼ੈਸਲੇ ਦੀ ਉਡੀਕ ਕਰ ਰਹੀ ਸੀ। ਇੱਕ ਨੌਜਵਾਨ ਸਿੰਘ ਸੰਗਤ ਨੂੰ ਪੱਖਾ ਝੱਲਣ ਦੀ ਸੇਵਾ ਕਰ ਰਿਹਾ ਸੀ। ਉਮਰ ਕੋਈ ਆਹੀ 25 ਕੁ ਸਾਲ ਦੇ ਨੇੜੇ। ਭੱਜ-ਭੱਜ ਕੇ ਸਭ ਨੂੰ ਪੱਖਾ ਝੱਲ ਰਿਹਾ ਸੀ। ਕੁਝ ਚਿਰ ਪਹਿਲਾਂ ਹੀ ਸੁਬੇਗ ਸਿੰਘ ਨੇ ਇਸ ਨੂੰ ਘੋੜਿਆਂ ਦੀ ਲਿੱਦ ਚੁੱਕਦੇ ਦੇਖਿਆ ਸੀ। ਉਸ ਤੋਂ ਕੁਝ ਚਿਰ ਮਗਰੋਂ ਜਲ ਦੀ ਸੇਵਾ ਕਰ ਰਿਹਾ ਸੀ। ਉਸ ਦੇ ਚਿਹਰੇ 'ਤੇ ਫੱਟ ਦਾ ਇੱਕ ਸੱਜਰਾ ਨਿਸ਼ਾਨ ਇੰਜ ਸੋਭ ਰਿਹਾ ਸੀ, ਜਿਵੇਂ ਬੱਦਲਾਂ ਵਿੱਚੋਂ ਅੱਧਾ ਚੰਦ ਦਿਖਾਈ ਦੇ ਰਿਹਾ ਹੋਵੇ। ਹਜੇ ਕੱਲ੍ਹ ਹੀ ਤੁਰਕਾਂ ਨਾਲ ਹੋਈ ਝੜਪ ਵਿੱਚ ਇਹ ਸੋਹਣਾ ਨਿਸ਼ਾਨ ਮਿਲਿਆ ਸੀ। ਇੱਕ ਡੂੰਘੇ ਫੱਟ ਦਾ ਨਿਸ਼ਾਨ ਮੋਢੇ 'ਤੇ ਵੀ ਸੀ। ਬਚਪਨ ਵਿੱਚ ਵੀ ਇਸ ਨੌਜਵਾਨ ਦੀਆਂ ਖੇਡਾਂ ਜੰਗੀ ਕਰਤੱਬਾਂ ਵਾਲੀਆਂ ਹੀ ਸਨ। ਆਪਣੇ ਨਾਲ ਦੇ ਬੇਲੀਆਂ ਨੂੰ ਇਕੱਠੇ ਕਰ ਲੈਣਾ ਤੇ ਦੋ ਦਲਾਂ ਵਿੱਚ ਵੰਡ ਦੇਣਾ। ਇੱਕ ਦੁਸ਼ਮਣ ਦਾ ਦਲ ਤੇ ਦੂਜਾ ਸਿੰਘਾਂ ਦਾ।
ਸਿੰਘਾਂ ਵਾਲੇ ਦਲ ਦੀ ਅਗਵਾਈ ਆਪ ਕਰਨੀ। ਕਿਸੇ ਐਸੇ ਹੀ ਜੰਗੀ ਖੇਡ ਦੇ ਚੱਲਦਿਆਂ ਦੂਜੇ ਦਲ ਦੇ ਇੱਕ ਜੋਸ਼ੀਲੇ ਗੱਭਰੂ ਨੇ ਕਿਰਪਾਨ ਦਾ ਭਰਵਾਂ ਵਾਰ ਕੀਤਾ, ਜੋ ਇਸ ਸਿੰਘ ਦੀ ਢਾਲ ਤੋਂ ਤਿਲਕ ਕੇ ਮੋਢੇ ਨੂੰ ਚੀਰ ਗਿਆ। ਕਿੰਨਾ ਸਮਾਂ ਹੀ ਲੱਗ ਗਿਆ ਸੀ ਉਸ ਫੱਟ ਨੂੰ ਠੀਕ ਹੁੰਦਿਆਂ। ਪਰ ਫੇਰ ਵੀ ਇਸ ਦੀਆਂ ਖੇਡਾਂ ਤਾਂ ਨਹੀਂ ਬਦਲੀਆਂ। ਹੁਣ ਤਾਂ ਸਗੋਂ ਉਹ ਸਿਰਫ਼ ਖੇਡਾਂ ਰਹੀਆਂ ਵੀ ਨਹੀਂ, ਹੁਣ ਤਾਂ ਉਹ ਸੱਚਮੁੱਚ ਹੀ ਜੰਗ ਹੋ ਗਈਆਂ ਹਨ। ਬਸ ਦੂਜੇ ਦਲਾਂ ਵਿੱਚ ਹੁਣ ਦੁਸ਼ਮਣ ਆਪਣੇ ਬੇਲੀ ਨਹੀਂ ਹੁੰਦੇ। ਉਹਨਾਂ ਖੇਡਾਂ ਵਿੱਚ ਕੀਤੇ ਗਏ ਅਭਿਆਸ ਹੀ ਹੁਣ ਜੰਗ ਦੇ ਮੈਦਾਨ ਵਿੱਚ ਕੰਮ ਆ ਰਹੇ ਹਨ। ਬੁੰਗੇ ਤੋਂ ਚਰਚਾ ਕਰ ਰਹੇ ਸਿੰਘਾਂ ਦੀ ਨਿਗਾਹ ਇਸ ਸਿੰਘ 'ਤੇ ਪਈ। ਆਵਾਜ਼ ਮਾਰੀ ਗਈ, "ਭਾਈ ਕਪੂਰ ਸਿੰਘ ਜੀ, ਬੁੰਗੇ 'ਤੇ ਦਰਸ਼ਨ ਬਖ਼ਸ਼ਿਓ।" ਹੱਥ ਜੋੜ ਕੇ ਸਿੰਘ ਪੰਥ ਅੱਗੇ ਆਣ ਖਲੋਤਾ। ਨਵਾਬੀ ਦੀ ਪੇਸ਼ਕਸ਼ ਕੀਤੀ ਗਈ। ਕਪੂਰ ਸਿੰਘ ਬੋਲਿਆ, "ਖਾਲਸਾ ਜੀ, ਪੰਥ ਦਾ ਹੁਕਮ ਸਿਰ ਮੱਥੇ। ਮੇਰਾ ਇੰਨਾ ਤਾਣ ਕਿੱਥੇ ਕਿ ਪੰਥ ਦੀ ਕਹੀ ਗੱਲ ਟਾਲ ਸਕਾਂ। ਪਰ ਪੰਥ ਦੇ ਵਾਲੀ ਨੇ ਖਾਲਸੇ ਨੂੰ ਹੰਨੈ ਹੰਨੈ ਪਾਤਸ਼ਾਹੀ ਦਾ ਵਰ ਦਿੱਤਾ ਹੈ। ਖਾਲਸਾ ਪਾਤਸ਼ਾਹ ਹੀ ਹੈ। ਮੈਂ ਘੋੜਿਆਂ ਦੀ ਲਿੱਦ ਚੱਕਦਾ ਹੋਇਆ ਵੀ ਕਿਸੇ ਬਾਦਸ਼ਾਹ ਤੋਂ ਘੱਟ ਨਹੀਂ ਤੇ ਨਾ ਹੀ ਘੋੜਿਆਂ ਦੀ ਲਿੱਦ ਚੁੱਕਣੀ ਮੈਨੂੰ ਕਿਸੇ ਬਾਦਸ਼ਾਹੀ ਤੋਂ ਨੀਵੀਂ ਜਾਪਦੀ ਹੈ। ਪੰਥ ਜੋ ਵੀ ਹੁਕਮ ਕਰੇਗਾ, ਮੈਨੂੰ ਮਨਜ਼ੂਰ ਹੈ, ਪਰ ਮੇਰੇ ਤੋਂ ਮੇਰੀਆਂ ਪਹਿਲੀਆਂ ਸੇਵਾਵਾਂ ਨਾ ਲਈਆਂ ਜਾਣ, ਕਿਉਂਕਿ ਨਵਾਬੀ ਕਦੇ ਵੀ ਘੋੜਿਆਂ ਦੀ ਸੇਵਾ ਤੋਂ ਵੱਡੀ ਨਹੀਂ ਹੋ ਸਕਦੀ ਮੇਰੇ ਲਈ।" ਪਰ ਕਾਲ ਬੁੰਗੇ ਦੇ ਵਿਹੜੇ ਵਿੱਚ ਕੋਈ ਸਿੰਘ ਬਾਣੀ ਪੜ੍ਹ ਰਿਹਾ ਸੀ। ਪਤਾ ਨਹੀਂ ਉਸ ਦੇ ਮਨ ਵਿੱਚ ਕੀ ਆਇਆ ਕਿ ਉਸ ਨੇ ਇੱਕ ਤੁਕ ਜ਼ੋਰ ਨਾਲ ਪੜ੍ਹੀ, "ਟਹਿਲ ਮਹਿਲ ਕਾ ਕਉ ਮਿਲੈ ਜਾ ਕੋ ਸਾਧ ਕਿਰਪਾਲ।" ਇਹ ਤੁਕ ਦੀਵਾਨ ਵਿੱਚ ਬੈਠੇ ਹਰ ਸਿੰਘ ਨੇ ਸੁਣੀ। ਜਥੇਦਾਰ ਨੇ ਮੁਸਕਰਾਉਂਦਿਆਂ ਕਪੂਰ ਸਿੰਘ ਨੂੰ ਕਿਹਾ, "ਬਾਣੀ ਪੜ੍ਹਦੇ ਹੋਏ ਸਿੰਘਾਂ ਵਿੱਚੋਂ ਸਤਿਗੁਰ ਆਪ ਬੋਲਦੇ ਹਨ। ਹੁਣ ਕਿਸੇ ਵੀ ਤਰ੍ਹਾਂ ਦਾ ਸ਼ੰਕਾ ਕਰਨਾ ਸਾਡੇ ਲਈ ਵਾਜਬ ਨਹੀਂ। ਤੁਸੀਂ ਇਹ ਸੇਵਾ ਕਬੂਲ ਕਰੋ।" "ਸਤਿ ਬਚਨ ਖਾਲਸਾ ਜੀ। ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਨਵਾਬੀ ਦੀ ਪੋਸ਼ਾਕ ਮੈਨੂੰ ਸੌਂਪੀ ਜਾਏ।" ਹੱਥ ਜੋੜਦਿਆਂ ਤੇ ਸਿਰ ਝੁਕਾਉਂਦਿਆਂ ਕਪੂਰ ਸਿੰਘ ਬੋਲੇ। ਇਸੇ ਤਰ੍ਹਾਂ ਕੀਤਾ ਗਿਆ। ਇਹ ਖਾਲਸਾ ਪੰਥ ਦੇ ਰੋਜ਼ਮੱਰਾ ਦੇ ਜੀਵਨ ਦਾ ਵਰਤਾਰਾ ਸੀ। ਖਾਲਸਾ ਪੰਜਾਂ ਵਿੱਚ ਪਰਮੇਸ਼ਰ ਜਾਣਦਾ ਹੈ, ਸੋ ਕੋਈ ਵੀ ਕਾਰਜ ਉਹਨਾਂ ਦੀ ਆਗਿਆ ਤੇ ਥਾਪੜੇ ਨਾਲ ਹੀ ਕਰਦਾ ਹੈ।
ਕਹਿੰਦੇ ਨੇ, ਪੰਜਾਂ ਦੇ ਚਰਨ ਸਪਰਸ਼ ਵਿੱਚ ਐਸੀ ਤਾਕਤ ਹੈ ਕਿ ਸਹੇ ਨੂੰ ਸ਼ੇਰ ਕਰ ਦਵੇ ਤੇ ਰਾਈ ਦੇ ਦਾਣੇ ਨੂੰ ਪਹਾੜ। ਇਸ ਤਰ੍ਹਾਂ ਨਵਾਬੀ ਦੀ ਇਹ ਸ਼ਾਹੀ ਪੋਸ਼ਾਕ ਪੰਜਾਂ ਸਿੰਘਾਂ ਦੇ ਚਰਨਾਂ ਨੂੰ ਛੁਹਾ ਕੇ ਕਪੂਰ ਸਿੰਘ ਨੂੰ ਸੌਂਪੀ ਗਈ। ਇਹ ਪੰਜ ਸਿੰਘ ਜੋ ਪੰਜ ਪਿਆਰਿਆਂ ਦੇ ਰੂਪ ਵਿੱਚ ਸਾਹਮਣੇ ਆਏ ਸਨ: ਬਾਬਾ ਦੀਪ ਸਿੰਘ ਜੀ ਸ਼ਹੀਦ, ਭਾਈ ਹਰੀ ਸਿੰਘ ਜੀ ਹਜੂਰੀਆ, ਸਰਦਾਰ ਜੱਸਾ ਸਿੰਘ ਰਾਮਗੜ੍ਹੀਆ, ਭਾਈ ਕਰਮ ਸਿੰਘ, ਸਰਦਾਰ ਬੁੱਢਾ ਸਿੰਘ ਸ਼ੁਕਰਚੱਕੀਆ। ਪੁਸ਼ਾਕ ਦੇ ਨਾਲ ਇਹ ਸ਼ਾਹੀ ਪੱਗ, ਇੱਕ ਕੀਮਤੀ ਕਲਗੀ, ਸੋਨੇ ਦੇ ਕੰਗਨਾਂ ਦੀ ਇੱਕ ਜੋੜੀ, ਇੱਕ ਕੈਂਠਾ, ਬਹੁਮੁੱਲੇ ਸੁੱਚੇ ਮੋਤੀਆਂ ਦੀ ਮਾਲਾ ਤੇ ਇੱਕ ਹੀਰਿਆਂ ਜੜੀ ਕਿਰਪਾਨ। ਨਵਾਬੀ ਦਾ ਇਹ ਪਹਿਰਾਵਾ ਜਦ ਕਪੂਰ ਸਿੰਘ ਨੂੰ ਪਵਾਇਆ ਗਿਆ ਤਾਂ ਉਹਨਾਂ ਦੇ ਚਿਹਰੇ ਦਾ ਰੂਪ ਵੱਡੇ ਵੱਡੇ ਤਖਤਾਂ ਦੇ ਮਾਲਕਾਂ ਬਾਦਸ਼ਾਹਾਂ ਨੂੰ ਨਿਗੂਣਾ ਮਹਿਸੂਸ ਕਰਵਾ ਰਿਹਾ ਸੀ। ਤੇ ਇਹੀ ਨੌਜਵਾਨ ਕਪੂਰ ਸਿੰਘ ਅੱਜ ਤੋਂ ਨਵਾਬ ਕਪੂਰ ਸਿੰਘ ਕਹਾਇਆ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਦੇ ਲਈ ਇੰਨਾ ਹੀ ਜੀ। ਸ਼ੁਕਰੀਆ, ਧੰਨਵਾਦ।